ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜੀ ਅੱਜ ਦੀ ਵੀਡੀਓ ਵਾ ਤੁਹਾਡੇ ਸਾਰਿਆਂ ਲਈ ਬਹੁਤ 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 ਜ਼ਿਆਦਾ ਜ਼ਰੂਰੀ ਵੀਡੀਓ ਵਾ ਜੀ। ਪਲੀਜ਼ ਇਸ ਵੀਡੀਓ ਨੂੰ ਇਗਨੋਰ ਨਾ ਕਰਿਓ ਜੀ, ਕਿਉਂਕਿ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੀ ਵੈਬਸਾਈਟ ਦੇ ਬਾਰੇ ਦੱਸਾਂਗਾ ਜਿਹੜੀ ਤੁਹਾਡੇ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਕੰਮ ਆਵੇਗੀ, ਕਿਉਂਕਿ ਮੈਂ ਨਾ ਬਹੁਤ ਹੀ ਔਖੀ ਬਹੁਤ ਹੀ ਔਖੀ ਸਰਚ ਕਰਕੇ ਇਹ ਜਿਹੜੀ ਵੈਬਸਾਈਟ ਹੈ ਮੈਂ ਤੁਹਾਡੇ ਵਾਸਤੇ ਲੱਭ ਕੇ ਲੈ ਕੇ ਆਇਆ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮੈਨੂੰ ਫੋਨ ਕਰਕੇ ਕਹਿੰਦੇ ਨੇ, ਮੈਸੇਜ ਵੀ ਕਰਦੇ ਨੇ ਹਨਾ, ਵੀਡੀਓ ਦੇ ਥੱਲੇ ਤੁਸੀਂ ਵੀ ਦੇਖਿਆ ਹੋਣਾ ਕਮੈਂਟ ਕਰਦੇ ਨੇ, ਕਹਿੰਦੇ ਕਿ ਵੀਰ ਜੀ ਅਸੀਂ ਨਾ ਮਤਲਬ ਵੀ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਕਿ ਨਾ ਅਸੀਂ ਆਪਣੀ ਮਤਲਬ ਵੋਇਸ ਦੇਣਾ ਚਾਹੁੰਦੇ, ਮਤਲਬ ਵੀ ਅਸੀਂ ਜੇ ਆਪਣੀ ਵੋਇਸ ਵੀ ਦੇ ਦਾਂਗੇ ਬਟ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਪਰ ਅਸੀਂ ਵੀਡੀਓ ਕਿੱਥੋਂ ਲੈ ਕੇ ਆਈਏ? ਅਸੀਂ ਵੀਡੀਓ ਜਿਵੇਂ ਮੰਨ ਕੇ ਚੱਲੋ ਮੈਂ ਕੋਈ ਕਹਾਣੀ ਬੋਲੀ ਆ ਜਾਂ ਹੋਰ ਕਹਾਣੀ ਬੋਲੀ ਆ ਜਾਂ ਕੋਈ ਹੋਰ ਕਹਾਣੀ ਬੋਲੀ ਆ ਹਨਾ ਜੀ, ਪਰ ਮੈਂ ਉਹਦੀ ਵੀਡੀਓ ਆ ਜਿਹੜੀ ਉਹ ਮੈਂ ਕਿੱਥੋਂ ਲੈ ਕੇ ਆਵਾਂਗਾ ਜਿਹਦੇ ਨਾਲ ਮੇਰੀ ਵੀਡੀਓ ਹੋਰ ਵਧੀਆ ਬਣ ਸਕੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਤੁਸੀਂ ਮਤਲਬ ਵੀ ਨਾ ਸਿਰਫ ਸਿਰਫ ਵੋਇਸ ਰਿਕਾਰਡ ਕਰਨੀ ਆ ਆਪਣੀ, ਚਾਹੇ ਤੁਸੀਂ ਕਹਾਣੀ ਪੜ੍ਹ ਲਓ, ਚਾਹੇ ਤੁਸੀਂ ਮੋਟੀਵੇਸ਼ਨਲ ਕੋਈ ਵੀਡੀਓ ਦੀ ਸਪੀਚ ਦੇ ਦਿਓ, ਕੁਛ ਵੀ ਦੇ ਦਿਓ, ਆਪਣੇ ਮੋਬਾਈਲ ਫੋਨ ਤੋਂ ਤੁਸੀਂ ਪੂਰੀ ਆਪਣੀ ਵੋਇਸ ਰਿਕਾਰਡ ਕਰ ਲੈਣੀ। ਵੋਇਸ ਰਿਕਾਰਡ ਕਰਕੇ ਉਹ ਜਿਹੜੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਵੈਬਸਾਈਟ ਦੱਸਾਂਗਾ, ਉਹ ਵੈਬਸਾਈਟ ਤੁਸੀਂ ਓਪਨ ਕਰਕੇ ਤੁਸੀਂ ਉਹਦੇ ਵਿੱਚ ਆਪਣੀ ਵੋਇਸ ਆ ਜਿਹੜੀ ਰੱਖ ਦੇਣੀ ਹੈ। ਜੋ ਵੀ ਤੁਸੀਂ ਬੋਲਿਆ ਵਾ ਨਾ, ਉਹ ਵੈਬਸਾਈਟ ਤੁਹਾਨੂੰ ਉੱਦਾਂ ਦੀ ਆਟੋਮੈਟਿਕ ਤੁਹਾਨੂੰ ਉਹ ਵੈਸੇ ਹੀ ਸੇਮ ਹੀ ਉੱਦਾਂ ਦੀ ਤੁਹਾਨੂੰ ਵੀਡੀਓ ਬਣਾ ਕੇ ਤੁਹਾਨੂੰ ਆਟੋਮੈਟਿਕ ਦੇ ਦੇਗੀ। ਤੁਸੀਂ ਬਸ ਸਿਰਫ ਕੀ ਕਰਨਾ, ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਕੇ ਥੋੜ੍ਹੀ ਜਿਹੀ ਐਡੀਟਿੰਗ ਕਰਨੀ ਆ, ਥੋੜ੍ਹੀ ਜਿਹੀ, ਯਾਨੀ ਕਿ ਜੇ ਆਪਾਂ ਕਹੀਏ ਸੌ ਦੇ ਵਿੱਚੋਂ ਪੰਜ ਪਰਸੈਂਟ ਪੰਜ ਪਰਸੈਂਟ ਤੁਸੀਂ ਐਡੀਟਿੰਗ ਕਰਨੀ ਆ। ਉਹ ਵੀ ਕੀ, ਉਹਦਾ ਇੱਕ ਵਾਟਰਮਾਰਕ ਆਉਂਦਾ, ਉਹ ਵਾਟਰਮਾਰਕ ਆਪਾਂ ਕੱਟ ਦੇਣਾ ਤੇ ਉਹਨੂੰ ਤੁਸੀਂ ਸੇਵ ਕਰਕੇ ਆਪਣੇ YouTube, Facebook, Instagram ਜਿੱਥੇ ਮਰਜ਼ੀ ਪਾਓ ਤੇ ਉਹ ਚੈਨਲ ਤੁਹਾਡਾ ਮੋਨੀਟਾਈਜੇਸ਼ਨ ਵੀ ਹੋ ਜਾਣਾ ਤੇ ਤੁਹਾਡੀ ਵੀਡੀਓ ਦੇਖੀ ਬੜੀ ਸੋਹਣੀ ਬਣ ਜੂਗੀ। ਤੇ ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਨੇ, ਉਹ ਕਹਿੰਦੇ ਕਿ ਵੀਰ ਜੀ ਸਾਡੀ ਵੀਡੀਓ ਤਾਂ ਬਣ ਗਈ, ਅਸੀਂ ਚਾਹੁੰਦੇ ਵੀ ਉਹਦੇ ਉੱਤੇ ਨਾ ਹਿੰਦੀ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ ਜਾਂ ਪੰਜਾਬੀ ਦੇ ਵਿੱਚ ਮਤਲਬ ਵੀਡੀਓ ਦੇ ਉੱਪਰ ਟੈਕਸਟ ਲਿਖੇ ਹੋਏ ਆ ਜਾਣਾ ਹਨਾ। ਜਿਵੇਂ ਆ ਮੇਰੀ ਵੀਡੀਓ ਚੱਲਦੀ ਪਈ ਹੈ, ਵੀਡੀਓ ਦੇ ਅੱਗੇ ਟੈਕਸਟ ਲਿਖੇ ਹੋਏ ਆ ਜਾਣ ਜੋ ਮੈਂ ਬੋਲਦਾ ਪਿਆ ਵਾਂ, ਉਹ ਵੀ ਉਹਦੇ ਵਿੱਚ ਹੈਗੀ ਆਪਸ਼ਨ, ਬਟ ਉਹ ਪੰਜਾਬੀ ਦੇ ਵਿੱਚ ਨਹੀਂ ਆਉਂਦੀ ਹੈਗੀ, ਉਹ ਹਿੰਦੀ ਦੇ ਵਿੱਚ ਹੈਗੀ ਆ, ਇੰਗਲਿਸ਼ ਦੇ ਵਿੱਚ ਵੀ ਆ ਜਾਏਗੀ। ਵੈਸੇ ਉਹ ਤੁਸੀਂ ਇਹ ਦੋ ਲੈਂਗੁਏਜ ਨੂੰ ਤੁਸੀਂ ਕਰ ਸਕਦੇ ਹੋ, ਮਤਲਬ ਵੀ ਬਹੁਤ ਹੀ ਵਧੀਆ ਜੇ ਦੇਖਿਆ ਜਾਵੇ। ਪਹਿਲਾਂ ਵੀ ਉਹਦੇ 'ਤੇ ਖੁਦ ਕੰਮ ਕੀਤਾ, ਮੈਂ ਵੀਡੀਓ ਵੀ ਬਣਾਈ ਹੈ ਇੱਕ, ਮੈਂ ਵੀਡੀਓ ਬਣਾ ਕੇ ਮੈਂ ਨਾ ਉਹਦੇ ਆਪਣੇ ਚੈਨਲ 'ਤੇ ਵੀ ਪਾਈ ਆ ਅਤੇ ਮੇਰੀ ਵੀਡੀਓ ਬਹੁਤ ਵਧੀਆ ਚੱਲਦੀ ਪਈ ਆ। ਅਗਰ ਤੁਸੀਂ ਮੇਰੀ ਉਹ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੈਂ ਉਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਮੇਰਾ ਮੋਟੀਵੇਸ਼ਨ ਚੈਨਲ ਹੈ ਇੱਕ, ਉਹਦੇ 'ਤੇ ਤੁਸੀਂ ਜਾ ਕੇ ਦੇਖੋ, ਉਹਦੇ 'ਤੇ ਤੁਸੀਂ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਜਾਏਗਾ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਦਿਖਾ ਦਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਬਹੁਤ ਹੀ ਬਹੁਤ ਹੀ ਸੌਖਾ ਤਰੀਕਾ ਵਾ। ਜੇ ਤੁਸੀਂ ਇਹ ਤਰੀਕਾ ਵੀ ਨਹੀਂ ਨਾ ਕਰ ਸਕੇ ਫਿਰ ਤੁਸੀਂ ਕੁਛ ਵੀ ਨਹੀਂ, ਇਹਦੇ ਵਿੱਚ ਤੁਸੀਂ ਦਿਮਾਗ ਬਿਲਕੁਲ ਵੀ ਨਹੀਂ ਲਾਉਣਾ ਹੈਗਾ। ਬਸ ਸਿਰਫ ਤੁਸੀਂ ਜੋ ਵੀ ਕਹਾਣੀ ਪੜ੍ਹਨੀ ਹੈ, ਜੋ ਵੀ ਤੁਸੀਂ ਲੋਕਾਂ ਨੂੰ ਸੁਣਾਉਣਾ ਚਾਹੁੰਦੇ ਹੋ, ਉਹ ਸਿਰਫ ਤੁਸੀਂ ਆਪਣੇ ਮੋਬਾਈਲ ਫੋਨ ਦੇ ਉੱਤੇ ਤੁਸੀਂ ਰਿਕਾਰਡ ਕਰ ਲੈਣਾ ਜੀ। ਸੋ ਮੈਂ ਤੁਹਾਨੂੰ ਆਪਣੇ ਕੰਪਿਊਟਰ ਦੇ ਉੱਤੇ ਕਰਕੇ ਦਿਖਾਊਂਗਾ, ਤੁਸੀਂ ਸੇਮ ਵੇ ਉੱਦਾਂ ਹੀ ਤੁਸੀਂ ਆਪਣੀ ਮੋਬਾਈਲ ਫੋਨ ਦੇ ਉੱਤੇ ਤੁਸੀਂ ਕਰੀ ਜਾਣਾ, ਸੇਮ ਚੀਜ਼ ਆ, ਕੋਈ ਉਹਦੇ ਵਿੱਚ ਆਪਸ਼ਨ ਦੀ ਮਤਲਬ ਚੇਂਜ ਨਹੀਂ ਹੈਗਾ ਜੀ। ਸੋ ਆਓ ਦੋਸਤੋ, ਚੱਲਦੇ ਮੇਰੀ ਕੰਪਿਊਟਰ ਸਕਰੀਨ ਦੇ ਵੱਲ।
ਦੇਖੋ ਜੀ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਸਭ ਤੋਂ ਪਹਿਲਾਂ ਨਾ ਜਿਹੜੀ ਵੀ ਚੀਜ਼ ਦੀ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ, ਮੰਨ ਕੇ ਚੱਲੋ ਤੁਸੀਂ ਕੋਈ ਸਟੋਰੀ ਬੋਲੀ ਆ ਜਾਂ ਮੋਟੀਵੇਸ਼ਨ ਤੁਸੀਂ ਕੋਈ ਸਪੀਚ ਬੋਲੀ ਆ ਜਾਂ ਫਿਰ ਤੁਸੀਂ ਮਤਲਬ ਕੋਈ ਕਹਾਣੀ ਪੜ੍ਹੀ ਆ, ਤੁਸੀਂ ਉਹਦੀ ਵੀਡੀਓ ਬਣਾਉਣਾ ਚਾਹੁੰਦੇ ਹੋ। ਦੇਖੋ, ਫੇਸ ਤਾਂ ਤੁਸੀਂ ਦਿਖਾਉਣਾ ਨਹੀਂ ਹੈਗਾ, ਤਾਂ ਤੁਸੀਂ ਵੀਡੀਓ ਆਪਾਂ ਕਿਸੇ ਹੋਰ ਦੇਣੀ, ਆਪਾਂ ਇਕੱਲੀ ਵੋਇਸ ਦੇਣੀ ਆ। ਤੁਸੀਂ ਵੋਇਸ ਰਿਕਾਰਡ ਕਰ ਲਈ, ਮੈਂ ਨਾ ਇੱਕ ਪਹਿਲਾਂ ਹੀ ਵੋਇਸ ਰਿਕਾਰਡ ਕਰਕੇ ਰੱਖੀ ਹੋਈ ਆ। ਹੁਣ ਤੁਸੀਂ ਵੀਡੀਓ ਬਣਾਉਣੀ, ਵੀਡੀਓ ਕਿੱਥੋਂ ਬਣਾਉਣੀ ਹੈ? ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣੇ Google Chrome ਦੇ ਉੱਤੇ ਚਲੇ ਜਾਣਾ ਜੀ। ਜਦੋਂ ਤੁਸੀਂ Google Chrome ਦੇ ਉੱਤੇ ਜਾਓਗੇ, Google Chrome ਦੇ ਉੱਤੇ ਜਾ ਕੇ ਤੁਸੀਂ ਲਿਖਣਾ Lumen five, L U M E N five, ਤੁਸੀਂ ਇਹ ਲਿਖ ਦੇਣਾ। ਸਕਰੀਨ ਤੇ ਦੇਖੀ ਚੱਲੋ, ਤੁਸੀਂ ਇੱਥੇ Lumen five ਲਿਖ ਦੇਣਾ। ਜਦੋਂ Lumen five ਲਿਖੋਗੇ ਜੀ, ਤੁਹਾਡੇ ਸਾਹਮਣੇ ਕੁਝ ਇੱਧਰ ਇੰਟਰਫੇਸ ਆ ਜਾਊਗਾ। ਨੰਬਰ ਇੱਕ ਆ ਗਿਆ ਨਾ Lumen five, ਤੁਸੀਂ ਇੱਥੇ ਕਲਿੱਕ ਕਰ ਦੇਣਾ ਜੀ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਕ ਨਵੀਂ ਇੰਟਰਫੇਸ ਆਏਗਾ, ਤਾਂ ਖੁੱਲ੍ਹ ਜਾਏਗਾ ਕੋਈ ਆਟੋਮੈਟਿਕ ਹੀ। ਠੀਕ ਹੈ ਜੀ। ਤੁਸੀਂ ਕਰਨਾ, ਦੇਖੋ ਆ ਗਿਆ, ਇੱਥੇ ਲਿਖਿਆ ਆ ਗਿਆ ਸਾਈਨ ਅਪ ਫ੍ਰੀ। ਆਪਾਂ ਸਾਈਨ ਅਪ ਫ੍ਰੀ ਕਰਨੀ ਆ, ਫ੍ਰੀ ਆਫ ਕੋਸਟ। ਠੀਕ ਹੈ ਜੀ। ਹੁਣ ਆਪਾਂ ਇਹਦਾ ਥੋੜ੍ਹੀ ਦੇਰ ਤੱਕ ਆਪਾਂ ਇਹਦਾ ਵੇਟ ਕਰਨਾ, ਨਵੀਂ ਟੈਬ ਓਪਨ ਹੋਏਗੀ। ਆਪਾਂ ਤੁਸੀਂ ਇਹਨੂੰ ਆਪਣੀ ਜੋ ਵੀ ਤੁਹਾਡੀ ਜੀਮੇਲ I D ਹੈ ਜੀ, ਤੁਸੀਂ ਨਾ ਉਹਦੇ ਨਾਲ ਮਤਲਬ ਇਹਨੂੰ ਲੌਗਇਨ ਕਰ ਲੈਣਾ। ਤੁਸੀਂ ਆ ਦੇਖੋ, ਇਹ ਪੁੱਛ ਰਿਹਾ ਫੁੱਲ ਨਾਮ, ਤੁਹਾਡਾ ਫੁੱਲ ਨਾਮ ਕੀ ਹੈ? ਮੈਂ ਲਿਖ ਦਿੰਦਾ ਸਰੋਏ, ਮੈਂ ਸਰੋਏ ਲਿਖਤਾ ਜੀ। ਠੀਕ ਹੈ ਜੀ। ਇਹ ਪੁੱਛ ਰਿਹਾ your email address, ਤੁਹਾਡੀ ਈਮੇਲ ਕਿਹੜੀ ਹੈ? ਮੈਂ ਆਪਣੀ ਈਮੇਲ ਇੱਥੋਂ ਮੈਂ ਐਡਰੈਸ ਕਾਪੀ ਕਰਦਾ ਜੀ ਅਤੇ ਮੈਂ ਇੱਥੇ ਜਾ ਕੇ ਆਪਣੀ ਈਮੇਲ ਨੂੰ ਪੇਸਟ ਕਰ ਦਿੰਦਾ। ਤੁਸੀਂ ਆਪਣੀ ਈਮੇਲ ਭਰ ਦੇਣੀ ਹੈ ਜੀ ਇੱਥੇ। ਹੁਣ ਇਹ ਪੁੱਛ ਰਿਹਾ ਵੀ ਤੁਸੀਂ ਪਾਸਵਰਡ ਕਿਹੜਾ ਦੇਣਾ ਚਾਹੁੰਦਾ। ਮੈਂ ਪਾਸਵਰਡ ਦੇ ਦਿੰਦਾ ਜੀ ਇੱਥੇ ਆਪਣਾ। ਹਲੋ ਜੀ, ਮੈਂ ਆਪਣਾ ਪਾਸਵਰਡ ਵੀ ਇੱਥੇ ਦੇ ਦਿੱਤਾ ਅਤੇ ਇੱਥੇ ਲਿਖਿਆ ਕ੍ਰੀਏਟ ਅਕਾਊਂਟ, ਮੈਂ ਕ੍ਰੀਏਟ ਅਕਾਊਂਟ 'ਤੇ ਕਲਿੱਕ ਕਰ ਦਿੰਦਾ ਜੀ। ਤੁਸੀਂ ਜਦੋਂ ਕ੍ਰੀਏਟ ਅਕਾਊਂਟ ਕਲਿੱਕ ਕਰੋਗੇ ਤਾਂ ਥੋੜ੍ਹੀ ਦੇਰ ਤੱਕ ਥੋੜ੍ਹਾ ਜਿਹਾ ਵੇਟ ਕਰੇਗਾ ਅਤੇ ਨਵੀਂ ਟੇਬ ਆ ਜਿਹੜੀ ਇਹਦੀ, ਨਵੀਂ ਪੇਜ ਆ ਜਿਹੜਾ ਇਹਦਾ, ਉਹ ਓਪਨ ਹੋ ਜਾਏਗਾ ਜੀ। ਤੁਸੀਂ ਇਹਦੇ 'ਤੇ ਦੇਖੋ, ਇੱਕ ਈਮੇਲ ਤੋਂ ਪੰਜ ਮਿੰਟ ਦੀ ਹੀ, ਪੰਜ ਮਿੰਟ ਦੀ ਸੋਰੀ, ਪੰਜ ਵੀਡੀਓ ਹੀ ਤੁਸੀਂ ਬਣਾ ਸਕਦੇ ਹੋ। ਪੰਜ ਵੀਡੀਓ ਬਣਾ ਸਕਦੇ ਹੋ ਤੁਸੀਂ ਸਿਰਫ, ਮਹੀਨੇ ਬਾਅਦ ਫੇਰ ਤੁਸੀਂ ਬਣਾ ਸਕਦੇ ਹੋ ਜਿੰਨੀ ਤੁਸੀਂ ਬਣਾਉਣਾ ਚਾਹੁੰਦੇ ਹੋ। ਤੁਸੀਂ ਕੀ ਕਰਨਾ, ਤੁਸੀਂ ਵੱਧ ਤੋਂ ਵੱਧ ਈਮੇਲ ਬਣਾ ਕੇ ਤੁਸੀਂ ਕਰ ਸਕਦੇ ਹੋ। ਦੇਖੋ, ਇੱਥੇ ਆ ਗਿਆ ਸਕਿੱਪ। ਆਪਾਂ ਆਹ ਜਿਹੜੀ ਥਾਂ ਵਾ ਜਿਹੜੀ ਸਕਿੱਪ ਲਿਖੀ, ਆਪਾਂ ਇੱਥੇ ਸਕਿੱਪ ਕਰ ਦੇਣਾ ਜੀ। ਆਪਾਂ ਇਹਨੂੰ ਸਕਿੱਪ ਕਰਤਾ, ਆਪਾਂ ਨੂੰ ਇਹਦੀ ਲੋੜ ਨਹੀਂ, ਕੋਈ ਚੀਜ਼ ਨਹੀਂ ਛੋੜਨੀ। ਆਹ ਜਿਹੜੀ ਆ ਗਈ, ਆਪਾਂ ਇਹਨੂੰ ਵੀ ਸਕਿੱਪ ਕਰ ਦਾਂਗੇ ਜੀ। ਓਕੇ ਜੀ, ਇਹਨੂੰ ਵੀ ਸਕਿੱਪ ਕਰਨਾ। ਸਕਿੱਪ ਕਰਨ ਤੋਂ ਬਾਅਦ ਜਿਹੜੀ ਮੇਨ ਚੀਜ਼ ਆ ਤੁਹਾਡੇ ਸਾਹਮਣੇ ਦੇਖੋ, ਇੱਦਾਂ ਦਾ ਕੁਛ ਆ ਜੀ, ਤੁਹਾਨੂੰ ਇਹ ਇੰਟਰਫੇਸ ਆ ਜਿਹੜਾ ਇਹਦਾ ਦੇਖਣ ਨੂੰ ਮਿਲੂਗਾ। ਹੁਣ ਜਿਹੜਾ ਆਊਗਾ, ਤੁਸੀਂ ਇਹਦੇ ਇੱਕ ਈਮੇਲ ਐਡਰੈਸ ਤੋਂ ਤੁਸੀਂ ਸਿਰਫ ਪੰਜ ਵੀਡੀਓ ਹੀ ਬਣਾ ਸਕਦੇ ਹੋ। ਤੁਸੀਂ ਮਤਲਬ ਵੀ ਮੰਨ ਕੇ ਚੱਲੋ ਜੇ ਵੀਡੀਓ ਜਿੱਡੀ ਮਰਜ਼ੀ ਲੰਬੀ ਹੋਵੇ ਤਾਂ ਤੁਹਾਡੀ ਆਡੀਓ ਚਾਹੇ ਉਹ ਦਸ ਮਿੰਟ ਦੀ ਆ, ਦਸ ਮਿੰਟ ਦੀ ਆਡੀਓ ਨੂੰ ਵੀ ਇਹ ਤੁਹਾਨੂੰ ਬਣਾ ਕੇ ਦੇ ਦੇਗੀ। ਹੁਣ ਦੇਖੋ, ਤੁਹਾਡੇ ਸਾਹਮਣੇ ਕੁਛ ਇੱਦਾਂ ਦੀ ਇੰਟਰਫੇਸ ਆ ਗਿਆ, ਟੈਕਸਟ ਓ ਟੂ ਔਨ ਇਮੇਜ। ਜੇ ਤੁਸੀਂ ਵਾਇਸ ਲਗਾ ਕੇ ਤੁਸੀਂ ਫੋਟੋ ਚਾਹੁੰਦੇ ਹੋ, ਉਹ ਵੀ ਆ ਜਾਏਗਾ। ਏ ਆਈ ਵੋਇਸ ਇਹਦੀ ਆਪਾਂ ਨੂੰ ਲੋੜ ਨਹੀਂ। ਵਾਇਸ ਓਵਰ ਲਿਖਿਆ ਇੱਥੇ, ਇੱਥੇ ਟੇਕਿੰਗ ਹੈਡ ਲਿਖਿਆ। ਆਪਾਂ ਕੀ ਕਰਨਾ, ਤੁਸੀਂ ਇਹ ਜਿਹੜਾ ਵਾਇਸ ਓਵਰ ਆ, ਜਿਹੜਾ ਆਹ ਵਾਇਸ ਓਵਰ ਆ ਨਾ ਜਿਹੜਾ ਜੀ, ਆਹ ਵਾਲਾ ਵਾਇਸ ਓਵਰ ਆ ਜਿਹੜਾ, ਤੁਸੀਂ ਇੱਥੇ ਕਲਿੱਕ ਕਰਨਾ, ਵਾਇਸ ਓਵਰ 'ਤੇ ਕਲਿੱਕ ਕਰਨਾ, ਕਿਉਂਕਿ ਸਾਨੂੰ ਫੋਟੋ ਦੀ ਚਾਹੀਦੀ ਆ। ਆਪਾਂ ਇੱਥੇ ਆ ਕੇ ਦੇਖੋ, ਅਪਲੋਡ ਵਾਇਸ ਓਵਰ ਆ ਲਿਖਿਆ ਨਾ ਬਲੂ ਕਲਰ ਦੇ ਵਿੱਚ, ਅਪਲੋਡ ਵਾਇਸ ਓਵਰ ਵੀ। ਉਹ ਕਹਿੰਦਾ ਵੀ ਤੁਸੀਂ ਆਪਣੀ ਵਾਇਸ ਉਹ ਕਲਿੱਕ ਕਰੋ ਜਿਹੜੀ ਮਤਲਬ ਵੀ ਆਪਾਂ ਰਿਕਾਰਡ ਕੀਤੀ ਸੀ। ਤੁਸੀਂ ਵਾਇਸ ਓਵਰ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਛ ਇੱਦਾਂ ਦੀ ਇੰਟਰਫੇਸ ਆਊਗਾ। ਇੱਥੇ ਕਿਹੜੇ ਕਹਿ ਰਿਹਾ ਵਾ drag and ਵੀ ਤੁਸੀਂ ਜਿਹੜੀ ਫੋਟੋ ਕੀਤੀ ਸੀ ਤੇ ਇੱਥੇ ਆਪਾਂ ਡਬਲ ਕਲਿੱਕ ਕਰਾਂਗੇ। ਜਦੋਂ ਤੁਸੀਂ ਫੋਨ ਤੇ ਇੱਥੇ ਕਲਿੱਕ ਕਰੋਗੇ, ਆਟੋਮੈਟਿਕ ਹੀ ਤੁਹਾਡੀ ਫਾਈਲ ਇਹ ਮੰਗੇਗਾ ਜਿੱਥੇ ਤੁਹਾਡੀ ਫਾਈਲ ਸੇਵ ਕੀਤੀ ਹੋਈ ਆ। ਮੈਂ ਹੁਣੇ ਇੱਕ ਰਿਕਾਰਡ ਕਰਕੇ ਹਟਿਆ ਸੀਗਾ, ਅੱਜ ਦੀ ਰਿਕਾਰਡ ਕੀਤੀ ਹੈ। ਮੈਂ ਇਹਦੇ ਤੇ ਕਰਾਂਗਾ, ਮੈਂ ਬਾਈ ਸਕਿੰਟ ਦੀ ਰਿਕਾਰਡ ਕੀਤੀ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਜੀ, ਦਿਖਾਉਣ ਵਾਸਤੇ ਹੀ ਕੀਤਾ। ਇੱਥੇ ਲਿਖਿਆ ਅਪਲੋਡ ਜੀ, ਆਪਾਂ ਅਪਲੋਡ ਦੇ ਉੱਤੇ ਕਲਿੱਕ ਕਰ ਦਾਂਗੇ ਜੀ। ਹੁਣ ਜਿਹੜੀ ਸਾਡੀ ਵੋਇਸ ਆ ਦੇਖੋ ਉਹ ਅਪਲੋਡ ਹੋਣ ਲੱਗਿਆ। ਹੁਣ ਇਹ ਸਾਨੂੰ ਆਪਣੇ ਆਪ ਹੀ ਆਪਣੇ ਆਪ ਹੀ ਸਾਨੂੰ ਇੱਕ ਬਹੁਤ ਸੋਹਣੀ ਵੀਡੀਓ ਬਣਾ ਕੇ ਦੇ ਦੇਗਾ, ਜਿਹੜੀ ਤੁਸੀਂ ਕਦੇ ਸੋਚੀ ਵੀ ਨਹੀਂ ਹੈਗੀ, ਤੁਸੀਂ ਸੋਚੀ ਵੀ ਨਹੀਂ ਹੈਗੀ, ਉੱਦਾਂ ਦੀ ਵੀਡੀਓ ਇਹ ਤੁਹਾਨੂੰ ਬਣਾ ਕੇ ਦੇ ਦੇਗਾ ਜੀ। ਤੁਸੀਂ ਫਿਰ ਕੀ ਕਰਨਾ ਜੀ, ਉਸ ਤੋਂ ਬਾਅਦ ਤੁਸੀਂ ਜਦੋਂ ਵੀਡੀਓ ਬਣਾਓਗੇ ਉਹਦੇ 'ਤੇ ਨਾ ਇਹ ਟਾਈਟਲ ਵੀ ਲਿਖ ਕੇ ਦਊਗਾ। ਤੁਸੀਂ ਕਹਿੰਦੇ ਵੀ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਲਿਖਿਆ ਹੋਣਾ, ਇਹ ਤੁਹਾਨੂੰ ਲਿਖ ਕੇ ਦੇ ਦੇਗਾ, ਬਟ ਦੇਗਾ ਸਿਰਫ ਤੁਹਾਨੂੰ ਹਿੰਦੀ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਨਹੀਂ ਦੇਗਾ, ਕੁਛ ਵੀ ਨਹੀਂ ਦੇਗਾ। ਦੇਖੋ ਥੋੜ੍ਹੀ ਦੇਰ ਤੇ ਵੇਟ ਕਰਨਾ ਆਪਾਂ, ਆਪਣੀ ਹੋ ਗਈ ਹੈ, ਠੀਕ ਆ, ਓਕੇ ਹੋ ਗਈ, ਓਕੇ ਜੀ। ਆਪਾਂ ਹੁਣ ਦੇਖੋ ਇਹਦੀ ਵੇਟ ਕਰਨੀ ਇੱਥੇ, ਇਹ ਆਟੋਮੈਟਿਕ ਹੀ ਇਹ ਕਰਦਾ ਪਿਆ ਵਾ। ਉਹ ਦੇਖੋ ਆਪਣੀ ਜਿਹੜੀ ਆਡੀਓ ਅਪਲੋਡ ਹੋ ਚੁੱਕੀ ਆ। ਦੇਖੋ ਜੋ ਆਪਾਂ ਲਿਖਿਆ ਸੀ ਨਾ, ਉਹ ਇਹਨੇ ਵੀਡੀਓ ਬਣਾ ਕੇ ਦੇਤੀ ਆਪਣੇ ਆਪ ਹੀ। ਦੇਖੋ ਵੀਡੀਓ ਬਣ ਕੇ ਆ ਗਈ ਹੈ ਨਾ। ਹੁਣ ਇੱਥੇ ਇਹ ਦੇਖੋ ਤੁਸੀਂ ਆਹ ਸਾਈਡ 'ਤੇ ਦੇਖਣਾ, ਇਹਨੂੰ ਕੱਟ ਕੇ ਨਾ ਇੱਥੇ ਦੇਖੋ ਆਹ ਲਿਖਿਆ ਵਾ, ਇੱਥੇ ਆਹ ਇੱਥੇ ਵਾਇਸ ਓਵਰ ਲਿਖਿਆ ਨਾ, ਦੇਖੋ ਜੀ ਧਿਆਨ ਨਾਲ ਦੇਖੋ, ਵਾਇਸ ਓਵਰ ਲਿਖਿਆ ਹੋਇਆ ਤੁਹਾਡੇ ਰਾਈਟ ਸਾਈਡ ਦੇ ਉੱਤੇ। ਤੁਸੀਂ ਇੱਥੇ ਕਲਿੱਕ ਕਰਨਾ, ਜਿੱਥੇ ਲਿਖਿਆ ਕਲੀਨ ਅਪ ਆਡੀਓ, ਤੁਸੀਂ ਇੱਥੇ ਬੰਦ ਕਰ ਦੇਣਾ ਇਹਨੂੰ। ਥੱਲੇ ਲਿਖਿਆ turn on caption, turn on caption ਮਤਲਬ ਵੀ ਜਿਹੜੀ ਥੱਲੇ ਲਿਖਿਆ ਨਾ ਜਿਹੜੇ ਆ ਰਿਹਾ, ਦੇਖੋ ਤੁਸੀਂ ਛੋਟੇ ਜਿਹਾ ਧਿਆਨ ਨਾਲ ਦੇਖੋ, ਆਹ ਇੱਥੇ ਲਿਖਿਆ ਆ ਰਿਹਾ ਛੋਟੀ ਛੋਟੀ ਸਭ ਛੋਟੀ ਛੋਟੀ ਸਫਲਤਾਓਂ ਕਾ ਜੋ ਵੀ ਹੈ ਨਾ, ਇਹਨੇ ਲਿਖਿਆ ਇੱਥੇ ਆ ਗਿਆ ਵਾ। ਤੁਸੀਂ ਇਹ ਔਨ ਰਹਿਣ ਦੇਣਾ ਵਾ। ਉਸ ਤੋਂ ਬਾਅਦ ਤੁਸੀਂ ਇਹਨੂੰ ਡਾਊਨਲੋਡ ਕਿਵੇਂ ਕਰਨਾ, ਦੇਖੋ ਸਾਡੀ ਵੀਡੀਓ ਬਣ ਕੇ ਰੈਡੀ ਹੋ ਗਈ ਆ। ਹੁਣ ਇਹਨੂੰ ਪਬਲਿਸ਼ ਲਿਖਿਆ ਜੀ, ਤੁਸੀਂ ਪਬਲਿਸ਼ 'ਤੇ ਕਲਿੱਕ ਕਰ ਦੇਣਾ। ਉੱਪਰ ਦੇਖੋ ਪ੍ਰੀਵਿਊ, ਜੇ ਪ੍ਰੀਵਿਊ ਦੇਖਣਾ ਚਾਹੁੰਦੇ ਹੋ ਦੇਖੋ ਆਹ ਪ੍ਰੀਵਿਊ,
छोटी छोटी सफलताओं का जश्न मनाएं। रास्ते में मिलने
ਸਾਡੀ ਵੀਡੀਓ ਕੁਛ ਇੱਦਾਂ ਦੀ ਹੋਏਗੀ ਜੀ, ਠੀਕ ਹੈ ਜੀ। ਹੁਣ ਪਬਲਿਸ਼ ਲਿਖਿਆ ਜੀ, ਇੱਥੇ ਆਪਾਂ ਡਾਊਨਲੋਡ ਕਰਨਾ ਇਹਨੂੰ, ਆਪਾਂ ਇੱਥੇ ਪਬਲਿਸ਼ 'ਤੇ ਕਲਿੱਕ ਕਰ ਦਾਂਗੇ ਜੀ। ਕਲਿੱਕ ਕਰਨ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਤੱਕ ਵੇਟ ਕਰਨੀ ਹੈ। ਇਹ ਤੁਹਾਡੀ ਗੈਲਰੀ ਦੇ ਵਿੱਚ ਜਾਂ ਫਿਰ ਤੁਹਾਡੇ ਫੋਨ ਦੀ ਜਿਹੜੀ ਫਾਈਲ ਮੈਨੇਜਰ ਹੈ ਜੀ, ਉਹਦੇ ਵਿੱਚ ਇਹ ਜਾ ਕੇ ਡਾਊਨਲੋਡ ਹੋ ਜਾਏਗਾ ਜੀ ਆਟੋਮੈਟਿਕ ਹੀ। ਹੁਣ ਮੈਂ ਸ਼ਾਇਦ ਦੇਖਾਂ ਜਾ ਕੇ ਵੀ ਇਹ ਸ਼ਾਇਦ ਡਾਊਨਲੋਡ ਹੋ ਗਿਆ ਹੋਣਾ। ਮੈਂ ਆਪਣੇ ਜਾਣਾ ਵਾ ਜਿੱਥੇ ਇਹ ਡਾਊਨਲੋਡ ਹੋਇਆ ਸੀ, ਮੈਂ ਡਾਊਨਲੋਡ ਆਪਸ਼ਨ ਦੇ ਵਿੱਚ ਜਾਂਦਾ ਵਾ ਤੁਹਾਨੂੰ ਅਤੇ ਤੁਹਾਨੂੰ ਦਿਖਾਉਂਦਾ ਵਾ। ਇਹ ਹੋ ਗਿਆ, ਆਹ ਦੇਖੋ ਸ਼ਾਇਦ ਮੈਨੂੰ ਲੱਗਦਾ ਵੀ ਇਹ ਹੋ ਗਿਆ, ਨਹੀਂ ਅਜੇ ਹੋਇਆ ਨਹੀਂ ਹੈਗਾ, ਇਹ ਡਾਊਨਲੋਡ ਹੁੰਦਾ ਪਿਆ ਜੀ। ਆਪਾਂ ਦੇਖਦੇ ਹਾਂ ਅਜੇ ਇਹ ਡਾਊਨਲੋਡ ਹੋ ਲੈਣ ਦਿਓ ਇਹਨੂੰ। ਇਹ ਇੱਥੇ ਆਹ ਦੇਖੋ ਡਾਊਨਲੋਡ ਦੀ ਆਪਸ਼ਨ ਆਉਂਦੀ ਪਈ ਹੈ, ਜੇ ਡਾਊਨਲੋਡ ਅਜੇ ਹੋਣਾ ਵਾ ਅਜੇ। ਮੈਂ ਤੁਹਾਨੂੰ ਦਿਖਾਉਂਦਾ ਜਦੋਂ ਇਹ ਡਾਊਨਲੋਡ ਹੋਵੇਗਾ ਜੀ, ਫਿਰ ਤੁਹਾਨੂੰ ਡਾਊਨਲੋਡ ਕਰਕੇ ਨਾ ਮੈਂ ਤੁਹਾਨੂੰ ਦਿਖਾਵਾਂਗਾ ਵੀ ਜਿਹੜੀ ਮੇਰੀ ਫਾਈਲ ਆ ਉਹ ਕਿੱਦਾਂ ਦੀ ਬਣੀ ਆ। ਆਹ ਦੇਖੋ ਜੀ ਇੱਥੇ ਆ ਗਿਆ ਥੱਲੇ ਡਾਊਨਲੋਡ ਆ ਗਿਆ, ਇੱਕ ਆ ਗਿਆ ਐਡਿਟ ਵੀਡੀਓ, ਜੇ ਤੁਸੀਂ ਐਡਿਟ ਕਰਨਾ ਚਾਹੁੰਦੇ ਹੋ ਦੁਬਾਰਾ ਕਰ ਸਕਦੇ। ਇੱਥੇ ਲਿਖਿਆ ਡਾਊਨਲੋਡ, ਮੈਂ ਡਾਊਨਲੋਡ ਦੇ ਬਟਨ 'ਤੇ ਕਲਿੱਕ ਕਰਾਂਗਾ ਜੀ, ਮੇਰੀ ਵੀਡੀਓ ਜਿਹੜੀ ਉਹ ਡਾਊਨਲੋਡ ਹੋ ਜਾਏਗੀ। ਮੈਂ ਤੁਹਾਨੂੰ ਜਾ ਕੇ ਦਿਖਾਉਂਦਾ ਵੀ ਮੇਰੀ ਇਹ ਕਿੱਥੇ ਡਾਊਨਲੋਡ ਹੋਈ ਆ। ਮੈਂ ਡਾਊਨਲੋਡ ਆਪਸ਼ਨ ਦੇ ਵਿੱਚ ਜਾਵਾਂਗਾ ਜੀ, ਜਾ ਕੇ ਦੇਖਦਾ ਮੇਰੀ ਵੀਡੀਓ। ਆਹ ਦੇਖੋ ਮੇਰੀ ਵੀਡੀਓ ਜਿਹੜੀ ਡਾਊਨਲੋਡ ਹੋ ਚੁੱਕੀ ਆ, ਦੇਖੋ ਜੀ ਇੱਥੇ ਆ ਚੁੱਕੀ। ਹੁਣ ਮੈਂ ਤੁਹਾਨੂੰ ਨਾ ਵੀਡੀਓ ਆਪਣੀ ਪਲੇ ਕਰਕੇ ਦਿਖਾਉਣਾ ਕਿਵੇਂ ਦੀ ਬਣੀ ਆ, ਤੁਸੀਂ ਦੇਖਿਓ ਇੱਕ ਵਾਰ ਪਲੀਜ਼।
छोटी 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 सफलताओं का जश्न मनाएं। रास्ते में मिलने वाली छोटी छोटी सफलताओं का जश्न मनाएं।
इससे आपका मनोबल बना रहेगा और आप के लिए प्रेरितों की मदद, दूसरों की अच्छा सकारात्मक दूसरों की मदद करने से आपको अप्रत्याशित रूप से फायदा भी हो सकता है।
ਇੰਨੀ ਸੋਹਣੀ ਤੁਹਾਡੀ ਵੀਡੀਓ ਬਣ ਕੇ ਰੈਡੀ ਹੋ ਗਈ ਆ, ਹਨਾ? ਬਹੁਤ ਸੋਹਣੀ ਵੀਡੀਓ ਬਣ ਕੇ ਰੈਡੀ ਹੋ ਚੁੱਕੀ ਹੈ। ਦੇਖੋ, ਨਾ ਤੁਹਾਡਾ ਫੇਸ ਆਇਆ ਹੈਗਾ, ਵੌਇਸ ਆ ਸਿਰਫ ਤੁਹਾਡੀ, ਹੈ ਨਾ? ਵੀਡੀਓ ਨੇ ਆਪਣੇ ਆਪ ਹੀ ਬਣਾਤੀ। ਹੁਣ ਇੱਕ ਕੰਮ ਤੁਸੀਂ ਹੋਰ ਕਰਨਾ, ਜਿਹੜੀ ਵੀਡੀਓ ਹੈ ਨਾ ਜੀ, ਇਹ ਵੀਡੀਓ ਦੇ ਪਿੱਛੇ ਨਾ ਵਾਟਰਮਾਰਕ ਹੁੰਦਾ ਵਾ। ਆਪਾਂ ਕੀ ਕਰਨਾ, ਵਾਟਰਮਾਰਕ ਹਟਾਉਣਾ ਵਾ। ਉਹ ਕਿਵੇਂ ਹਟਾਉਣਾ ਵਾ? ਵੀਡੀਓ ਨੂੰ ਤੁਸੀਂ ਕੀ ਕਰਨਾ, ਆਪਣੇ ਫੋਨ ਦਾ V N video editor open ਕਰਨਾ। ਮੈਂ ਕੰਪਿਊਟਰ ਤੇ ਕਰਕੇ ਦਿਖਾ ਰਿਹਾ, ਤੁਸੀਂ ਆਪਣਾ ਉਹਦੇ ਤੇ ਕਰਨਾ ਵਾ। ਦੇਖੋ, ਇਹਨੂੰ ਚੱਕ ਕੇ ਆਪਾਂ ਇੱਥੇ ਲਿਆਂਦਾ ਵੀਡੀਓ ਨੂੰ, ਆਪਣੀ ਵੀਡੀਓ ਇਹਦੇ ਵਿੱਚ ਆ ਗਈ ਆ। ਤੁਸੀਂ ਕੀ ਕਰਨਾ ਵਾ, ਤੁਸੀਂ ਆਪਣੇ ਉੱਥੋਂ ਲਿਆਉਣੀ ਆ ਚੱਕ ਕੇ ਜੀ, ਆਪਣੇ ਗੈਲਰੀ ਦੇ ਵਿੱਚ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਚਲੇ ਜਾਣਾ। ਜਦੋਂ ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਓਗੇ, ਆਹ ਜਿਹੜੀ ਫਾਈਲ ਆ ਜੀ ਜਿਹੜੀ ਇਹ ਆਪਾਂ ਇਹ ਮਤਲਬ ਮੈਂ ਹੁਣ ਮੈਂ ਹੁਣ ਤੁਹਾਨੂੰ ਦਿਖਾਉਣਾ ਵਾ ਜਿਹੜਾ ਵਾਟਰਮਾਰਕ ਆਪਾਂ ਦੂਰ ਕਰਨਾ ਚਾਹੁੰਦੇ ਆ। ਤੁਹਾਨੂੰ ਮੈਂ ਐਂਡ 'ਤੇ ਲਿਜਾ ਕੇ ਦਿਖਾਉਣਾ ਵਾ, ਕਿਉਂਕਿ ਆਪਾਂ ਉਹ ਵਾਟਰਮਾਰਕ ਨਹੀਂ ਦਿਖਾਉਣਾ। ਜੇ ਦਿਖਾਉਂਗੇ ਨਾ, ਉਹ ਤੁਹਾਨੂੰ ਕਾਪੀਰਾਈਟ ਆ ਜਾਏਗਾ। ਦੇਖੋ, ਮੈਂ ਤੁਹਾਨੂੰ ਦਿਖਾਉਣਾ ਵੀ ਉਹ ਵਾਟਰਮਾਰਕ ਕਿਹੜਾ ਸੀਗਾ। ਤੇ ਆਹ ਦੇਖੋ, ਆਹ ਵਾਟਰਮਾਰਕ ਆ ਗਿਆ ਨਾ ਲਾਸਟ ਦੇ ਵਿੱਚ। ਆਹ ਦੇਖੋ, ਲਿਖਿਆ ਨਾ ਇੱਥੇ ਲੂਮਨ ਫਾਈਵ ਡੋਟ ਕਾਮ। ਆਪਾਂ ਇਹ ਚੀਜ਼ ਕੱਟਣੀ ਹੈ। ਤੁਸੀਂ ਕੀ ਕਰਨਾ, ਮੈਂ ਤੁਹਾਨੂੰ ਦੱਸਿਆ ਹੋਇਆ ਵਾ ਵੀਡੀਓ ਐਡੀਟਿੰਗ ਦੇ ਵਿੱਚ ਕਿਵੇਂ ਤੁਸੀਂ ਇਹਨੂੰ ਕੱਟਣਾ ਵਾ। ਜਿਨ੍ਹਾਂ ਨੇ ਮੇਰੀ ਲਾਈਵ ਵਰਕਸ਼ਾਪ ਲਗਾਈ ਆ, ਉਹਨਾਂ ਨੂੰ ਵੀ ਪਤਾ ਵਾ। ਤੁਸੀਂ ਕੀ ਕਰਨਾ, ਤੁਸੀਂ ਇਹਨੂੰ ਇੱਥੋਂ ਕੈਂਚੀ ਦੇ ਨਾਲ ਕੱਟ ਕਰ ਦੇਣਾ, ਠੀਕ ਹੈ ਜੀ। ਆਪਾਂ ਇਹਨੂੰ ਚੱਕ ਦਿੰਦੇ ਹਾਂ, ਡਿਲੀਟ ਕਰਤਾ ਜੀ। ਹੁਣ ਦੇਖੋ, ਆਹ ਮੇਰੀ ਵੀਡੀਓ ਇੱਥੋਂ ਖਤਮ, ਆਹ ਦੇਖੋ ਖਤਮ ਹੋ ਗਈ ਨਾ, ਉਹ ਚੀਜ਼ ਕੱਟ ਗਈ ਆ। ਹੁਣ ਤੁਸੀਂ ਕੀ ਕਰਨਾ, ਇਹਨੂੰ ਇੱਥੋਂ ਸੇਵ ਕਰ ਲੈਣਾ। ਹੁਣ ਮੈਂ ਤੁਹਾਨੂੰ ਸੇਵ ਕਰਕੇ ਦਿਖਾਉਣਾ ਵਾ ਵੀ ਮੇਰੀ ਵੀਡੀਓ ਜਿਹੜੀ ਉਹ ਕਿੱਦਾਂ ਦੀ ਬਣ ਕੇ ਰੈਡੀ ਹੋਈ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾ ਦੇਣਾ ਵੀਡੀਓ ਜਿਹੜੀ ਮੇਰੀ ਬਣੀ ਆ। ਹੁਣ ਦੇਖੋ ਜੀ, ਮੇਰੀ ਜਿਹੜੀ ਫਾਈਲ ਹੈ ਜੀ ਬਣ ਕੇ ਰੈਡੀ ਹੋ ਗਈ ਹੈ। ਹੁਣ ਮੈਂ ਤੁਹਾਨੂੰ ਦਿਖਾਉਂਦਾ ਜਿਹੜੀ ਮੇਰੀ ਫਾਈਲ ਬਣ ਕੇ ਰੈਡੀ ਹੋਈ, ਜਿਹੜੀ ਆਪਾਂ ਹੁਣ ਕੀਤੀ ਹੈ ਜੀ, ਆਹ ਹੋ ਰਹੀ ਹੈ ਨਾ। ਮੈਂ ਤੁਹਾਨੂੰ ਦਿਖਾਉਂਦਾ, ਦੇਖੋ ਹੁਣ ਕਿੱਦਾਂ ਦਾ ਵਾਟਰਮਾਰਕ ਵੀ ਹਟ ਗਿਆ ਵਾ ਪਿੱਛੇ। ਮੈਂ ਤੁਹਾਨੂੰ ਲਾਸਟ ਦੇ ਵਿੱਚ ਜਾ ਕੇ ਲੈ ਕੇ ਜਾਣਾ। ਲਾਸਟ ਦੇਖੋ, ਵਾਟਰਮਾਰਕ ਇਹਦਾ ਖਤਮ ਹੋ ਗਿਆ। ਆਹ ਦੇਖੋ, ਹੋ ਗਿਆ ਨਾ ਖਤਮ। ਇੱਦਾਂ ਦੀ ਵੀਡੀਓ ਤੁਸੀਂ ਵੀ ਬਣਾ ਸਕਦੇ ਹੋ। ਬਹੁਤ ਹੀ ਸੌਖੀ ਜਿਹੜੀ ਵੀਡੀਓ ਬਣਦੀ ਹੈ, ਬਹੁਤ ਹੀ ਸੌਖੀ। ਸੋ ਦੋਸਤੋ, ਦੇਖੋ ਕਿੰਨਾ ਸੌਖਾ ਤਰੀਕਾ ਵਾ, ਕਿੰਨੇ ਸੌਖੇ ਤਰੀਕੇ ਨਾਲ ਤੁਸੀਂ ਆਪਣੀ ਵੌਇਸ ਨੂੰ, ਆਪਣੀ ਕਹਾਣੀ ਨੂੰ, ਆਪਣੀ ਮੋਟੀਵੇਸ਼ਨਲ ਸਪੀਚ ਨੂੰ ਤੁਸੀਂ ਕਿਸੇ ਵੀ ਵੀਡੀਓ ਦੇ ਵਿੱਚ ਤੁਸੀਂ ਬਣਵਾ ਸਕਦੇ ਹੋ। ਦੇਖੋ, ਜਿਹੜੀ ਇੱਕ ਈਮੇਲ ਆਈਡੀ ਆ ਨਾ, ਜੇ ਤੁਸੀਂ ਇੱਕ ਈਮੇਲ ਆਈਡੀ ਦੇ ਨਾਲ ਤੁਸੀਂ ਲੌਗਇਨ ਕਰੋਗੇ, ਉਹ ਜਿਹੜੀ ਈਮੇਲ ਆਈਡੀ ਹੈ ਜੀ ਤੁਹਾਨੂੰ ਸਿਰਫ ਪੰਜ ਪੰਜ ਵੀਡੀਓ ਹੀ ਬਣਾ ਕੇ ਦੇਵੇਗੀ। ਮੰਨ ਕੇ ਜਦੋਂ ਤੁਸੀਂ ਇੱਕ ਦਿਨ ਛੱਡ ਕੇ ਵੀ ਤੁਸੀਂ ਵੀਡੀਓ ਪਾਉਂਦੇ ਹੋ ਨਾ, ਯਾਨੀ ਕਿ ਤੁਹਾਡੇ ਦਸ ਦਿਨ ਲੰਘ ਗਏ, ਉਹ ਫਿਰ ਤੁਹਾਨੂੰ ਮਹੀਨੇ ਬਾਅਦ ਜਦੋਂ ਤੁਹਾਡਾ ਮਹੀਨਾ ਲੰਘ ਗਿਆ, ਦੂਜਾ ਮਹੀਨਾ ਚੜ੍ਹੇਗਾ, ਉਹਦੇ 'ਤੇ ਫਿਰ ਤੁਹਾਨੂੰ ਆਟੋਮੈਟਿਕ ਹੀ ਤੁਹਾਨੂੰ ਮਤਲਬ ਵੀ ਪੰਜ ਫਿਰ ਵੀਡੀਓ ਦੇ ਦੇਗੀ। ਹਾਂ, ਇਹਦੇ ਵਿੱਚ ਇਹ ਚੀਜ਼ ਦਾ ਫਾਇਦਾ ਹੈਗਾ ਵਾ, ਮੰਨ ਕੇ ਚੱਲੋ ਵੀ ਜਿਹੜੀ ਤੁਹਾਡੀ ਵੌਇਸ ਆ, ਜਿਹੜੀ ਤੁਹਾਡੀ ਵੌਇਸ ਆ ਨਾ, ਉਹ ਦਸ ਪੰਦਰਾਂ ਮਿੰਟ ਦੀ ਹੈਗੀ ਆ, ਤਾਂ ਦਸ ਪੰਦਰਾਂ ਮਿੰਟ ਦੀ ਵੀ ਤੁਹਾਨੂੰ ਵੀਡੀਓ ਬਣਾ ਕੇ ਦੇ ਦੇਗੀ। ਜੇ ਦੇਖੋ ਤੁਸੀਂ ਕਹਿੰਦੇ ਤੁਸੀਂ ਜ਼ਿਆਦਾ ਵੀਡੀਓ ਤੋਂ ਲੈਣਾ ਚਾਹੁੰਦੇ ਹੋ ਨਾ, ਜੇ ਤੁਸੀਂ ਮੇਰੀ ਮੰਨੋ, ਮੈਂ ਇੱਕ ਦਿਮਾਗ ਲਾ ਕੇ ਦੇਖਿਆ ਉਹਦੇ 'ਤੇ, ਉਹ ਦੇਖੋ ਉਹ ਕਹਿੰਦੀ ਵੀ ਤੁਸੀਂ ਮੇਰੇ ਤੋਂ ਜਿੰਨੀ ਮਰਜ਼ੀ ਆਡੀਓ ਤੁਸੀਂ ਰਿਕਾਰਡ ਕਰੋ, ਮੇਰੇ ਤੋਂ ਜਿੰਨੀ ਮਰਜ਼ੀ ਆਡੀਓ ਦੀ ਤੁਸੀਂ ਮੇਰੇ ਤੋਂ ਵੀਡੀਓ ਬਣਵਾ ਲਓ, ਪਰ ਉਹਨੇ ਦੇਣੀ ਆ ਪੰਜ ਹੀ ਆ। ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਦੋ ਕਹਾਣੀਆਂ ਰਿਕਾਰਡ ਕਰ ਲੈਣੀਆਂ ਇਕੱਠੀਆਂ। ਤੁਸੀਂ ਦੋ ਕਹਾਣੀਆਂ ਰਿਕਾਰਡ ਕਰ ਲੈਣੀਆਂ, ਤੁਸੀਂ ਕਹਿ ਦੇਣਾ ਜਦੋਂ ਦੂਜੀ ਅਗਲੀ ਕਹਾਣੀ ਹੋਊਗੀ, ਤੁਸੀਂ ਕਹਿ ਦੇਣਾ ਵੀ ਇਹ ਦੂਸਰੀ ਕਹਾਣੀ ਇਕੱਠੀ ਰਿਕਾਰਡ ਕਰ ਲੈਣੀ ਤੇ ਉਹਦੇ ਵਿੱਚ ਜਾ ਕੇ ਸੁੱਟ ਦਿਓ। ਮੰਨ ਕੇ ਚੱਲੋ ਤੁਹਾਡੀ ਪੰਜ ਪੰਜ ਮਿੰਟ ਦੀਆਂ ਦੋ ਕਹਾਣੀਆਂ ਨੇ, ਤੁਸੀਂ ਦਸ ਮਿੰਟ ਦੀ ਆਡੀਓ ਰਿਕਾਰਡ ਕਰ ਲਈ ਤੇ ਉਹਦੇ ਵਿੱਚ ਸੁੱਟ ਦਿਓ, ਉਹਨੇ ਤੁਹਾਨੂੰ ਦਸ ਮਿੰਟ ਦੀ ਵੀਡੀਓ ਬਣਾ ਕੇ ਦੇ ਦੇਣੀ ਆ। ਫਿਰ ਤੁਸੀਂ ਕੀ ਕਰਨਾ, ਤੁਸੀਂ ਵੀ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਚਲੇ ਜਾਣਾ, ਜਿੱਥੇ ਪਹਿਲੀ ਪਹਿਲੀ ਕਹਾਣੀ ਸੀਗੀ ਉੱਤੇ ਕੱਟ ਮਾਰ ਕੇ ਪਹਿਲੀ ਵੀਡੀਓ ਨੂੰ ਐਕਸਪੋਰਟ ਕਰ ਲੈਣਾ। ਫਿਰ ਉਸ ਤੋਂ ਬਾਅਦ ਜਿਹੜੀ ਦੂਜੀ ਕਹਾਣੀ ਸੀ, ਫਿਰ ਦੂਜੀ ਕਹਾਣੀ ਨੂੰ ਮਤਲਬ ਵੀ ਤੁਸੀਂ ਕੱਟ ਮਾਰ ਕੇ ਐਕਸਪੋਰਟ ਕਰ ਲੈਣਾ, ਤੁਹਾਡੀ ਦੋ ਵੀਡੀਓ ਹੋ ਜਾਣੀਆਂ। ਦੇਖ ਲਓ, ਤੁਸੀਂ ਦੋ ਵੀਡੀਓ ਇੱਦਾਂ ਬਣਾ ਸਕਦੇ ਹੋ। ਜੇ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ, ਫਿਰ ਇੱਕ ਕੋਈ ਹੋਰ ਆਪਣੇ ਭੈਣ ਭਰਾ ਦੇ, ਮੰਮੀ ਪਾਪਾ ਦੇ ਨਾਂ 'ਤੇ ਤੁਸੀਂ ਇੱਕ ਈਮੇਲ ਆਪਣੀ I D ਬਣਾ ਲੈਣੀ ਆ, ਉਹਦੇ ਤੋਂ ਵੀ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਬਹੁਤ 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 ਹੀ ਸੌਖਾ ਤਰੀਕਾ ਵਾ ਇਹ, ਤੁਹਾਡਾ ਚੈਨਲ ਵਾਇਰਲ ਦੇਖੀ ਕਿੰਨੀ ਛੇਤੀ ਹੁੰਦਾ। ਸੋ ਮੈਂ ਉਮੀਦ ਕਰਦਾ ਕਿ ਤੁਹਾਨੂੰ ਨਾ ਇਹ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੋਣੀ। ਮੈਂ ਨਾ ਬਹੁਤ ਮਿਹਨਤ ਕਰਕੇ ਬਹੁਤ ਮਿਹਨਤ ਕਰਕੇ ਨਾ ਮੈਂ ਸਰਚ ਕਰ ਕਰਕੇ ਤੁਹਾਡੇ ਵਾਸਤੇ ਮੈਂ ਲੈ ਕੇ ਆਇਆ ਵਾਂ, ਕਿਉਂਕਿ ਮੈਂ ਦੇਖਿਆ ਵੀ ਯਾਰ ਜਿਹੜੇ ਮੇਰੇ ਸਬਸਕ੍ਰਾਈਬਰ ਨੇ ਜਾਂ ਮੇਰੇ ਵਿਊਵਰ ਨੇ ਨਾ, ਉਹ ਮੈਨੂੰ ਹਰ ਇੱਕ ਚੀਜ਼ ਇਹ ਚੀਜ਼ ਪੁੱਛਦੇ, ਕਹਿੰਦੇ ਵੀਰ ਜੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਕਿ ਕਈ ਕਈ ਮੇਰੀਆਂ ਭੈਣਾਂ ਹੈਗੀਆਂ ਨੇ ਇਹੋ ਜਿਹੀਆਂ, ਉਹ ਵੀ ਆਪਣਾ ਫੇਸ ਨਹੀਂ ਦਿਖਾ ਕੇ ਕੰਮ ਕਰਨਾ ਚਾਹੁੰਦੀਆਂ, ਉਹਨਾਂ ਲਈ ਤਾਂ ਚੀਜ਼ ਬਹੁਤ ਵਧੀਆ ਵਾ। ਦੇਖੋ ਮੈਂ ਕਿੰਨੀ ਸਰਚ ਕਰਕੇ ਇਹ ਚੀਜ਼ ਲੈ ਕੇ ਆਇਆ ਵਾਂ, ਬਹੁਤ ਸੌਖੀ ਚੀਜ਼ ਆ ਇਹ। ਸੋ ਉਮੀਦ ਕਰਦਾ ਕਿ ਤੁਸੀਂ ਇੱਥੇ ਕੰਮ ਕਰ ਲਓਗੇ, ਤੁਸੀਂ ਸਫਲ ਹੋ ਜਾਓਗੇ। ਇੱਕ ਵਾਰੀ ਤੁਸੀਂ ਕੋਸ਼ਿਸ਼ ਕਰੋ, ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਵੀ ਦਿੱਕਤ ਆਉਂਦੀ ਆ, ਤੁਹਾਡਾ ਛੋਟਾ ਭਰਾ ਬੈਠਾ ਵਾ, ਐਨੀ ਟਾਈਮ ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਮੈਂ ਨਾ ਬਹੁਤ ਜਲਦੀ ਜਲੰਧਰ ਸ਼ਹਿਰ ਦੇ ਵਿੱਚ ਨਾ ਮੈਂ ਇੱਕ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਮਤਲਬ YouTube, Facebook, Instagram, Telegram ਤੇ WhatsApp ਤੋਂ ਤੁਸੀਂ ਘਰੇ ਬੈਠ ਕੇ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ, ਉਹ ਮੈਂ ਤੁਹਾਨੂੰ ਦੱਸਾਂਗਾ ਉਸ ਵਰਕਸ਼ਾਪ ਦੇ ਵਿੱਚ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ, ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ, ਕਿਵੇਂ ਤੁਸੀਂ ਵੀਡੀਓ ਨੂੰ YouTube, Facebook, Instagram ਤੇ ਤੁਸੀਂ ਅਪਲੋਡ ਕਰਨਾ ਵਾ, ਜਿਹਦੇ ਨਾਲ ਮਤਲਬ ਵੀ ਤੁਹਾਡੀ ਜਿਹੜੀ ਵੀਡੀਓ ਵਾ ਉਹ ਛੇਤੀ ਤੋਂ ਛੇਤੀ ਵਾਇਰਲ ਹੋ ਸਕੇ। ਕਿਉਂਕਿ ਬਹੁਤ ਸਾਰੇ ਸੀਕਰੇਟ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀ ਮੈਂ YouTube ਦੇ ਉੱਤੇ ਨਹੀਂ ਦੱਸ ਸਕਦਾ ਹੈਗਾ, ਉਹ ਮੈਂ ਆਫਲਾਈਨ ਹੀ ਦੱਸ ਸਕਦਾ ਵਾਂ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਸਾਡੀ ਟੀਮ ਨੂੰ ਪੁੱਛ ਸਕਦੇ ਹੋ ਵੀ ਜਿਹੜੀ ਮੇਰੀ ਅਗਲੀ ਆਉਣ ਵਾਲੀ ਵਰਕਸ਼ਾਪ ਆ ਜਲੰਧਰ ਸ਼ਹਿਰ ਦੇ ਵਿੱਚ ਕਿੰਨੀ ਤਰੀਕ ਨੂੰ, ਕਿਹੜੀ ਜਗ੍ਹਾ ਦੇ ਉੱਤੇ, ਕਿੰਨੇ ਵਜੇ ਹੋਣ ਜਾ ਰਹੀ ਹੈ ਜੀ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਲਿਖ ਕੇ ਦਿੰਦਾ, ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਅਗਰ ਤੁਸੀਂ ਮੰਨ ਕੇ ਚੱਲੋ ਉਹ ਤਿੰਨ ਚਾਰ ਘੰਟੇ ਤੁਸੀਂ ਉੱਥੇ ਆਉਂਗੇ ਨਾ, ਤੁਹਾਡੇ ਉਹ ਤਿੰਨ ਚਾਰ ਘੰਟੇ ਖਰਾਬ ਨਹੀਂ ਜਾਓਗੇ। ਅਗਰ ਤੁਸੀਂ ਦਸ ਮਿੰਟ ਦਾ ਦਸ ਮਿੰਟ ਦਾ ਵੀ ਤੁਸੀਂ ਸਿੱਖ ਗਏ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡੀ ਲਾਈਫ ਦੇਖੋ ਇੱਕੋ ਦਮ ਬਦਲ ਜਾਣੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਸੋ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਪਲੀਜ਼ ਅਗਰ ਤੁਹਾਡੇ ਕੋਲ ਸਮਾਂ ਹੈਗਾ, ਅਗਰ ਤੁਸੀਂ ਸੀਰੀਅਸਲੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਉਹ ਮੇਰੀ ਵਰਕਸ਼ਾਪ ਤੁਸੀਂ ਇੱਕ ਵਾਰੀ ਇੱਕ ਵਾਰੀ ਤੁਸੀਂ ਜੁਆਇਨ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਦੇ ਵਿੱਚ ਹੀ ਬਦਲਾਵ ਦਿਖਣਾ ਸ਼ੁਰੂ ਹੋ ਜਾਏਗਾ ਜੀ। ਸੋ ਅਗਰ ਤੁਸੀਂ ਮੇਰੇ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਕੋਲੋਂ ਤੁਸੀਂ ਪੁੱਛ ਸਕਦੇ ਹੋ ਵੀ ਆਉਣ ਵਾਲੀ ਵਰਕਸ਼ਾਪ ਆ ਜਿਹੜੀ ਮੇਰੀ ਉਹ ਕਦੋਂ, ਕਿੱਥੇ ਤੇ ਕਿੰਨੀ ਤਰੀਕ ਨੂੰ ਹੋ ਰਹੀ ਹੈ ਜੀ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।